ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਔਲਖ। ਤੇ ਦੋਸਤੋ, ਆਹ ਆਪਾਂ ਜਿੱਥੇ ਸਰੋਂ ਆਪਾਂ ਵੱਢੀ ਸੀਗੀ, ਉੱਥੇ ਅੱਜ ਮੱਕੀ ਦੀ ਬਿਜਾਈ ਕਰ ਰਹੇ ਹਾਂ। ਕੱਲ ਆਪਾਂ ਥਾਂ ਤਿਆਰ ਕਰਤੀ ਸੀ ਤੇ ਆਰੋ ਦੇਖਦੇ ਹਾਂ, ਆ ਮਸ਼ੀਨ ਆ ਬਿਲਕੁਲ ਐਕੂਰੇਟ ਬੀ ਕੇਰਦੀ ਆ। ਇਹ ਆਪਣੇ ਬਿਲਕੁਲ ਮਿਣਵਾਂ ਤੁਲਵਾਂ ਬੀ ਕੇਰਦੀ ਆ ਤੇ ਇੱਕ ਬੜੀ ਵਧੀਆ ਜਿਹੜਾ ਇੱਕ ਬੀਆਂ ਦੋਵਾਂ ਬੀਆਂ ਦੇ ਵਿੱਚ ਸਪੇਸ ਹੁੰਦੀ ਆ, ਫਾਸਲਾ ਹੁੰਦਾ, ਉਹ ਵੀ ਇੱਕ ਇੱਕ ਬਰੋਬਰ ਹੁੰਦਾ। ਤੇ ਇਹ ਬੈਡਾਂ ਦੇ ਉੱਤੇ ਮੱਕੀ ਬੀਜੀ ਜਾਂਦੀ ਆ, ਕਿਉਂਕਿ ਇਹਦੇ ਵਿੱਚ ਪੈਲੀ ਨੂੰ ਵੱਤਰ ਕਰਨ ਦੀ ਲੋੜ ਨਹੀਂ ਹੁੰਦੀ। ਜਿਹੜੀ ਆਪਾਂ ਦੂਸਰੀ ਸਰੋਂ ਬੀਜਦੇ ਆ, ਆਪਣੀ ਦੂਸਰੀ ਮੱਕੀ ਬੀਜਦੇ ਆ, ਉਹਦੇ ਨਾਲ ਆਪਾਂ ਨੂੰ ਪੈਲੀ ਮਤਲਬ ਕਿ ਵੱਤਰ ਕਰਨੀ ਪੈਂਦੀ ਹੈ। ਇਹ ਵਧੀਆ ਰਹਿੰਦੀ ਆ ਬੈੱਡਾਂ ਵਾਲੀ। ਅੱਗੇ ਵੀ ਆਪਾਂ ਨੂੰ ਤਿੰਨ ਚਾਰ ਸਾਲ ਹੋ ਗਿਆ ਇਸ ਤਰ੍ਹਾਂ ਬੀਜਦਿਆਂ ਨੂੰ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆ ਕਿਹੜਾ ਬੀਜ ਲਿਆਂਦਾ, ਕਿਉਂਕਿ ਬੀਜ ਬੀਜਦੇ ਤਾਂ ਆਪਣੀ ਪਏ ਆ, ਪਤਾ ਨਹੀਂ ਕਿਹੜਾ ਬੀਜ ਲੈ ਕੇ ਆਇਆ ਬਾਈ। ਬੀਜ ਵੀ ਇਹੀ ਲੈ ਕੇ ਆਇਆ ਸੀਗਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ। ਬਾਕੀ ਮਸ਼ੀਨ ਦਾ ਵਜਨ ਭਾਰੀ ਬਹੁਤ ਆ। ਮਸ਼ੀਨ ਟਰੈਕਟਰ ਅੱਗੋਂ ਅੱਗੇ ਨੇ ਵੇਟ ਲਾਇਆ, ਫਿਰ ਵੀ ਟਰੈਕਟਰ ਅੱਗੋਂ ਚੱਕਿਆ ਜਾਂਦਾ ਮਾੜਾ ਜਿਹਾ। ਬਾਕੀ sonalika ਸੱਤ ਸੌ ਪੰਜਾਹ ਹੈ ਟਰੈਕਟਰ, ਬੁੱਲ ਮਤਲਬ ਕਿ ਬਹੁਤ ਵਧੀਆ। ਔਰ ਵਧੀਆ ਚੱਲੀ ਜਾਂਦੀ ਆ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਜੀ, ਵਧੀਆ।
ਹੋਰ ਸੁਣਾਓ, ਕੀ ਹਾਲ ਚਾਲ ਆ? ਆ ਜਾਓ ਥੱਲੇ, ਆ ਜਾਓ, ਦੋ ਮਿੰਟ ਗੱਲਾਂ ਬਾਤਾਂ ਕਰਦੇ। ਇਹ ਟਰੈਕਟਰ ਫਿਰ ਅੱਗੋਂ ਭਾਰੀ ਬੜੀ ਅੱਗੋਂ ਚਕਿੰਦੀ ਨੀ ਮਸ਼ੀਨ?
ਨਹੀਂ ਜੀ।
ਅੱਛਾ, ਵਾ ਵੇਟ ਪਾਏ ਅੱਗੇ, ਠੀਕ ਹੈ।
ਹਾਂਜੀ, ਵੇਟ ਲਾਏ ਹੋਏ ਅੱਗੇ।
ਤੇ ਬਾਈ ਕਿਹੜਾ ਬੀਜ ਆਪਾਂ ਕੇਰਦੇ ਪਏ ਅੱਜ?
ਇਹ ਇਕਾਨਵੇਂ ਜ਼ੀਰੋ ਅੱਠ ਜੀ।
ਇਕਾਨਵੇਂ ਜ਼ੀਰੋ ਅੱਠ।
ਹਾਂਜੀ।
ਤੇ ਇਹਦਾ ਝਾੜ ਝੂੜ ਵਧੀਆ ਰਹਿੰਦਾ?
ਝਾੜ ਬਹੁਤ ਵਧੀਆ ਰਹਿੰਦਾ ਜੀ ਇਹਦਾ।
ਤੇ ਕਿੱਲੇ ਦਾ?
ਪਕਾਵੀਂ ਚ ਆ ਜਾਂਦੀ ਆ ਤੇ ਚਾਰ ਚ ਵੀ ਆ ਜਾਂਦੀ ਇਹ, ਚਾਰ ਵੀ ਪਾਉਣਾ ਤੇ ਚਾਰ ਵੀ ਹੋ ਜਾਂਦਾ।
ਠੀਕ ਆ, ਠੀਕ। ਜ਼ਿਆਦਾ silage ਵਾਲੇ ਵੀਰ ਹੀ ਬੀਜਦੇ ਆ, ਹਨਾ?
ਹਾਂਜੀ ਹਾਂਜੀ।
ਤੇ ਇਹ ਆਪਣੇ ਕਿੰਨਾ ਬੀਜ ਪਾਉਂਦੇ ਜੀ ਇੱਕ ਕਿੱਲੇ ਵਿੱਚ?
ਇਹ ਜੀ ਜਿਹਦਾ ਜਿਹੜਾ ਤਾਂ ਪਕਾਵੀਂ ਬੀਜਣੀ ਆ, ਉਹ ਤਾਂ ਅੱਠ ਕੁ ਕਿੱਲੋ ਬਹੁਤ ਆ।
ਠੀਕ ਆ,
ਜੇ ਕਿਸੇ ਨੇ silage ਬਣਾਉਣਾ, ਫਿਰ ਉਹ ਨੌ ਕਿੱਲੋ ਵੀ ਪਾ ਲੈਂਦੇ ਆ ਤੇ ਦਸ ਕਿੱਲੋ ਵੀ ਪਾ ਲੈਂਦੇ ਕਿੱਲੇ ਦਾ।
ਠੀਕ, ਵੀ ਆਪਦੀ ਮਰਜ਼ੀ ਆ।
ਹਾਂਜੀ, ਆਪਦੀ ਮਰਜ਼ੀ।
ਜਿੰਨਾ ਬੀਜ ਇਹਦਾ ਬਣ ਤਾਂ ਉਨਾ ਹੀ ਆ ਪਰਫੈਕਟ ਕੇਰੂਗੀ।
ਹਾਂਜੀ ਹਾਂਜੀ।
ਠੀਕ ਹੈ। ਹੋ ਹੋਰ ਕਿਹੜੇ ਕਿਹੜੇ ਬੀਜ ਕੇਰ ਦਿੰਦੀ ਹੈ?
ਇਹਦਾ ਜੀ ਬਸ ਥੋੜ੍ਹਾ ਜਿਹਾ ਹੁੰਦਾ ਦਾਣੇ ਦਾ ਸਾਈਜ਼ ਹੋਵੇ ਵੀ ਇਕਸਾਰ ਹੋਵੇ, ਜਿਵੇਂ ਪੈਂਹਠ ਅਠਾਰਾਂ ਚੁਤਾਲੀ ਆ, ਉਹਦਾ ਸਾਈਜ਼ ਬਹੁਤ ਵਧੀਆ ਤੇ ਇਕਾਨਵੇਂ ਜ਼ੀਰੋ ਅੱਠ ਦਾ ਬਹੁਤ ਵਧੀਆ ਸਾਈਜ਼ ਆ, ਇਕਸਾਰ ਆ।
ਠੀਕ ਆ, ਠੀਕ ਆ, ਠੀਕ ਆ,
ਇਹ ਜਿੰਨਾ ਆਪਾਂ ਬੰਨ੍ਹਤਾ ਉਨਾ ਹੀ ਕੇਰੂਗੀ ਕਿੱਲੇ ਦਾ। ਤੇ ਜਿਹੜਾ ਵੀ ਕੋਈ ਹੁੰਦੇ ਵੀ ਵੀ ਕਿਸੇ ਦਾ ਸਾਈਜ਼ ਛੋਟਾ ਜਾਂ ਕੋਈ ਵੱਡਾ ਵਿੱਚ ਹੁੰਦੇ, ਇਕਸਾਰ ਨਹੀਂ ਹੁੰਦਾ ਗਾ, ਐਕੂਰੇਸੀ ਨਹੀਂ ਹੁੰਦੀ ਉਹਦੇ 'ਚ, ਉਹ ਕਿੱਲੇ ਕਿੱਲੇ ਮਗਰ ਕਿੱਲੋ ਦਾ ਫਰਕ ਪਾ ਜਾਂਦੀ ਹੈ ਬੀਜ ਦਾ।
ਠੀਕ ਠੀਕ ਆ। ਉਹ ਬਰੀਕ ਜਿਹੜਾ ਬੀਜ ਉਹ ਜ਼ਿਆਦਾ ਕਰੇ। ਠੀਕ ਹੈ। ਕਿੰਨਾ ਕਿੰਨੇ ਕਿੱਲੇ ਕੇਰ ਦਿੰਦੇ ਦਿਹਾੜੀ 'ਚ ਜੇ ਲਗਾਤਾਰ ਕੰਮ ਚੱਲੀ ਜਾਵੇ ਤਾਂ?
ਇਹ ਜੀ ਆ ਜਦੋਂ ਕਣਕ ਦਾ ਸੀਜ਼ਨ ਚੱਲ ਪਿਆ, ਫਿਰ ਤਾਂ ਇਹ ਅਸੀਂ ਬਾਈ ਤੇਈ ਚੌਵੀ ਕਿੱਲੇ ਵੀ ਕੇਰ ਦਿੰਦੇ ਆ।
ਠੀਕ ਆ,
ਤੇ ਹੁਣ ਜਿਵੇਂ ਸੀਜ਼ਨ ਘੱਟ ਆ ਥੋੜ੍ਹਾ ਜਿਹਾ, ਤੇ ਇਸ ਕਰਕੇ ਦਸ ਬਾਰਾਂ ਕਿੱਲੇ, ਪੰਦਰਾਂ ਕਿੱਲੇ ਕੇਰ ਦਈਦੇ ਆ।
ਠੀਕ ਆ, ਠੀਕ। ਆਰੋ ਮਸ਼ੀਨ ਵੇਖਦੇ ਕਿੰਨੇ ਕਿੰਨੇ ਦੀ ਆਈ ਸੀ ਮਸ਼ੀਨ ਇਹ?
ਇਹ ਜੀ ਦੋ ਹਜ਼ਾਰ ਬਾਈ ਚ ਲਈ ਸੀ ਆਪਾਂ, ਇਹ ਪੰਜ ਲੱਖ ਚਾਲੀ ਹਜ਼ਾਰ ਦੀ ਆਈ ਸੀਗੀ।
ਠੀਕ ਆ। ਵੇਟ ਕਿੰਨਾ ਇਹਦਾ?
ਇਹਦਾ weight ਹੈਗਾ ਜੀ ਗਿਆਰਾਂ ਕੁਇੰਟਲ।
ਗਿਆਰਾਂ ਕੁਇੰਟਲ। ਸ਼ਕਤੀਮਾਨ ਦੀ ਆ ਹੈਂ ਇਹ?
ਹਾਂਜੀ, ਹੋਰ ਜਿੰਨੀਆਂ ਵੀ ਕੰਪਨੀ ਦੀਆਂ ਮਸ਼ੀਨਾਂ ਆਉਂਦੀਆਂ ਉਹਦੇ ਨਾਲੋਂ ਇਹਦਾ weight ਜ਼ਿਆਦਾ ਆ।
ਸ਼ਕਤੀਮਾਨ ਹੂੰ ਨਹੀਂ ਨਹੀਂ, ਸ਼ਕਤੀਮਾਨ ਦੀਆਂ ਮਸ਼ੀਨਾਂ ਇਹਦੀ ਵੈਸੇ ਵੀ ਕਾਮਯਾਬ ਆ ਸ਼ਕਤੀਮਾਨ ਦੀ ਇਹ ਜਿਹੜੀ ਮਸ਼ੀਨ ਆ।
ਹਾਂਜੀ ਹਾਂਜੀ।
ਅਤੇ ਬਾਕੀ ਆ ਵੇਖੋ ਦੋਸਤੋ, ਆਪਾਂ ਬਿੱਡਾਂ 'ਤੇ ਮੱਕੀ ਬੀਜ ਰਹੇ ਹਾਂ। ਆਪਾਂ ਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਬੀਜਦਿਆਂ ਨੂੰ। ਇੱਥੋਂ ਪਹਿਲਾਂ ਆਪਾਂ ਸਰ੍ਹੋਂ ਸੀਗੀ, ਸਰ੍ਹੋਂ ਵੱਢੀ ਆ ਅਤੇ ਸਰ੍ਹੋਂ ਵੱਢ ਕੇ ਅਤੇ ਆਪਾਂ ਹੁਣ ਮੱਕੀ ਦੀ ਬਿਜਾਈ ਕਰ ਰਹੇ ਹਾਂ। ਅਤੇ ਆਹ ਆਪਣਾ ਵੀਰ ਆ ਦੋਸਤੋ ਮੁੰਡਾ, ਅਤੇ ਇਹ ਵੀ ਵੇਖ ਲਓ ਦੋਸਤੋ, ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ। ਇਹਦਾ ਡੈਡੀ ਪਿੰਡ ਦਾ ਸਰਪੰਚ ਆ, ਡੋਡ ਪਿੰਡ ਦਾ ਸਾਬਕਾ ਸਰਪੰਚ ਨੇ। ਜੇ ਇਹ ਵੀ ਚਾਹੁੰਦਾ ਬਾਹਰਲੇ ਮੁਲਕ ਜਾ ਸਕਦਾ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵੀ ਜਾ ਸਕਦਾ ਸੀ, ਕੋਈ ਇਹੋ ਜਿਹੀ ਘਰੋਂ ਨਹੀਂ ਪੈਸੇ ਦੀ ਤੰਗੀ ਹੈਗੀ ਸੀ। ਪਰ ਇਸ ਵੀਰ ਨੇ ਸੋਚਿਆ ਇੱਥੇ ਟਰੈਕਟਰ ਲਿਆ, ਦੋ ਹਜ਼ਾਰ ਇੱਕੀ 'ਚ ਲਿਆ ਸੀ ਨਾ ਟਰੈਕਟਰ?
ਨਹੀਂ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਮਸ਼ੀਨ ਬਾਈ ਚਲੀ।
ਆ ਦੋ ਆ ਦੋ ਪਹਿਲਾਂ ਟਰੈਕਟਰ ਲਿਆ, ਪਹਿਲਾਂ ਫਿਰ ਤੂੜੀ ਵਾਲੀ ਮਸ਼ੀਨ ਲਈ, ਫਿਰ ਆ ਫਿਰ ਤੂੜੀ ਵਾਲੀ ਮਸ਼ੀਨ, ਫਿਰ ਇਹ ਦੂਜਾ ਕੀ ਮੱਕੀ ਬੀਜਣ ਵਾਲੀ ਲਈ।
ਮੱਕੀ ਕੱਟਣ ਵਾਲੀਆਂ ਦੋ ਆਪਣੇ ਕੋਲੇ।
ਇਸ ਤਰ੍ਹਾਂ ਹੀ ਟਰਾਲਾ ਵਗੈਰਾ ਬਣਾਇਆ, ਸਾਰੇ ਸੰਦ ਬਣਾਏ।
ਹਾਂਜੀ।
ਬਾਈ ਸੋਹਣੀ ਕਮਾਈ ਕਰਦਾ ਪਿਆ ਅਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਕਹਿੰਦਾ ਵੀ ਬਾਈ ਕਹਿੰਦਾ ਮੈਂ ਵੀ ਲੋਨ 'ਤੇ ਲਿਆ ਸੀਗਾ ਟਰੈਕਟਰ ਅਤੇ ਮੈਂ ਇੱਕ ਡੇਢ ਕੁ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਮਸ਼ੀਨ ਟਰੈਕਟਰ ਫਰੀ ਕਰ ਲਏ ਸੀਗੇ। ਮਤਲਬ ਕਿ ਵੀਰ ਵਧੀਆ ਲਗਨ ਨਾਲ ਮਿਹਨਤ ਕਰਦਾ। ਅਤੇ ਬਾਈ ਫਿਰ ਕੀਤਾ ਨਹੀਂ ਦਿਲ ਬਾਹਰ ਬੂਰ ਜਾਣ ਦੁਬਾਰਾ?
ਨਹੀਂ ਜੀ, ਨਹੀਂ ਜੀ।
ਹੈਂ, ਇੱਥੇ ਕੰਮ ਵਧੀਆ ਚੱਲ ਪਿਆ।
ਹਾਂਜੀ
ਠੀਕ ਆ, ਅਤੇ ਹੁਣ ਵਧੀਆ ਕੰਮ ਸੈੱਟ ਆ ਕੰਮ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਆ। ਤੇ
ਅਤੇ ਕਿਹੜੀਆਂ ਦੇ ਦੋ ਮਸ਼ੀਨਾਂ ਆਪਣੇ ਕੋਲੇ?
ਦੋ ਕੱਟਣ ਵਾਲੀਆਂ ਆਪਣੇ ਕੋਲੇ ਮਸ਼ੀਨਾਂ।
ਅੱਛਾ, ਕੱਟਣ ਵਾਲੀਆਂ, ਮੱਕੀ ਕੱਟਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ।
ਅਤੇ ਫਿਰ ਟਰੈਕਟਰ ਵੀ ਹੋਣਾ ਇੱਕ ਹੋਰ,
ਟਰੈਕਟਰ ਹੋਰ ਆ, ਉਹ ਆਪਣਾ ਰਿਸ਼ਤੇਦਾਰ ਨਾਲ ਸਾਂਝੀ ਚਲਾਈ ਦੀ ਮਸ਼ੀਨ ਆ।
ਉਹ ਕਿਹੜਾ ਟਰੈਕਟਰ ਆ?
ਉਹ ਵੀ ਇਹਦੇ ਨਾਲ ਦੇ sonalika ਹੀ ਹੈ ਜੀ।
ਸੱਤ ਸੌ ਪੰਜਾਹ ਜੀ।
ਹਾਂਜੀ, ਸੱਤ ਸੌ।
ਅਤੇ ਇਹ ਵਧੀਆ ਮਤਲਬ ਖਰੀਦਾ ਫਿਰ ਆਹ ਮਸ਼ੀਨ, ਮਤਲਬ ਵਧੀਆ ਸੈੱਟ ਇਹਦੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇਹਦੇ 'ਚ ਥੋੜ੍ਹੀ ਜਿਹੀ ਇਹਦੀ ਪੀ ਟੀ ਓ ਪਾਵਰ ਜ਼ਿਆਦਾ ਆ।
ਠੀਕ ਆ,
ਬਾਕੀ ਟਰੈਕਟਰ ਜਿਵੇਂ ਆ ਉਹਨਾਂ 'ਚ ਰੇਸ ਜ਼ਿਆਦਾ ਰੱਖਣੀ ਪੈਂਦੀ ਆ ਅਤੇ ਚੱਕਰ ਜ਼ਿਆਦਾ ਬਣਾਉਣ ਵਾਸਤੇ, ਅਤੇ ਇਹਦੇ 'ਚ ਇਹਦੀ ਪੀ ਟੀ ਓ ਦੀ ਪਾਵਰ ਜ਼ਿਆਦਾ ਆ, ਇਸ ਕਰਕੇ ਇਹਦੀ ਵੀ ਸਪੀਡ ਇਹਦੀ ਆ, ਜਿਹੜੇ ਆਪਣੇ ਸਪੀਡ ਆ ਉਹ ਘੱਟ ਰੱਖਣੀ ਪੈਂਦੀ ਆ, ਵੀ ਚੌਦਾਂ ਕੁ ਸੌ ਚੱਕਰ 'ਤੇ ਚੱਲੀ ਜਾਂਦੀ, ਵਧੀਆ ਇਹ ਮਸ਼ੀਨ।
ਠੀਕ ਆ, ਹੂੰ ਠੀਕ ਆ। ਇੱਕ ਇੱਕ ਟਰੈਕਟਰ ਦੀ ਆਪਣੇ ਲੰਬਾਈ ਜ਼ਿਆਦਾ ਹੋਣ ਦੇ ਕਾਰਨ ਅੱਗੋਂ ਵੀ ਨਹੀਂ ਉੱਠਦਾ ਗਾ, ਹੈ ਨਾ?
ਦੂਜੇ ਟਰੈਕਟਰ 'ਤੇ ਅਠਾਰਾਂ ਸੌ 'ਤੇ ਚੱਲਦੀ ਆ।
ਵੀ ਇੱਕ ਵੀ ਜਿਹੜੇ ਚੋ ਟਰੈਕਟਰ ਮਧਰੇ ਹੁੰਦੇ ਆ, ਛੇਤੀ ਉੱਠ ਪੈਂਦੇ ਆ।
ਹਾਂਜੀ ਹਾਂਜੀ
ਇੱਕ ਟਰੈਕਟਰ ਦੀ ਲੰਬਾਈ ਜ਼ਿਆਦਾ, ਇੱਕ ਤੁਸੀਂ ਅੱਗੇ ਵੇਟ ਵੂਟ ਲਾਏ ਹੋਏ ਨੇ।
ਹਾਂਜੀ। ਤੇਲ ਦਾ ਖਰਚਾ ਕਿੰਨਾ?
ਅਤੇ ਅਤੇ ਤੇਲ ਤੂਲ ਦਾ ਖਰਚਾ ਕੀ ਕੀ ਐਵਰੇਜ ਆ ਜਾਂਦੀ ਹੈ ਅਤੇ ਮੱਕੀ, ਇਹ ਮੱਕੀ 'ਤੇ?
ਇਹ ਜੀ ਕਿੱਲੇ ਇਹਦੇ ਤੇ ਆ ਜਾਂਦੀ ਆ ਤਿੰਨ ਕੁ ਲੀਟਰ ਕਿੱਲੇ ਦੀ ਜੀ।
ਅੱਛਾ, ਤਿੰਨ ਲੀਟਰ ਕਿੱਲੇ ਦਾ ਖਾ ਜਾਂਦਾ।
ਹਾਂਜੀ
ਅਤੇ ਉਂਝ ਵੈਸੇ ਆਮ ਬਾਜ਼ਾਰ ਵਾਹੀ ਦੇ ਵਿੱਚ ਠੀਕ ਆ ਖਰਚਾ ਟਰੈਕਟਰ ਦਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਖਰਚਾ ਘੱਟ ਆ ਜੀ।
ਠੀਕ ਆ। ਹਾਂਜੀ ਦੋਸਤੋ, ਇਹ ਸੱਤ ਸੌ ਪੰਜਾਹ ਪਚਵੰਜਾ ਕੈਟੀਗਰੀ ਦਾ ਟਰੈਕਟਰ ਹੈ ਸੋਨਾਲੀਕਾ। ਅਤੇ ਇਹ ਪਹਿਲਾਂ ਜਿਹੜੇ ਹਾਈਲੋ ਦੇ ਵਿੱਚ ਆਉਂਦੇ ਸੀ ਉਹ ਟਰੈਕਟਰ ਆ, ਅਤੇ ਵਧੀਆ ਕਾਮਯਾਬ ਟਰੈਕਟਰ ਸੋਨਾਲੀਕਾ ਬਹੁਤ। ਇਹਨੇ ਸੱਤ ਸੌ ਪੰਜਾਹ ਨੇ, ਉੱਨੀ ਸੱਠ ਨੇ ਮਾਰਕੀਟ ਨਹੀਂ ਬਣਾਈ ਸੀ ਜਿੰਨੀ ਸੱਤ ਸੌ ਪੰਜਾਹ ਨੇ ਮਤਲਬ ਕਿ ਮਾਰਕੀਟ ਬਣਾਈ। ਜਿਵੇਂ ਸਵਰਾਜ ਦੇ ਵਿੱਚ ਅੱਠ ਸੌ ਪਚਵੰਜਾ ਨੇ ਮਾਰਕੀਟ ਬਣਾਈ ਆ, ਉਵੇਂ ਹੀ ਸੋਨਾਲੀਕਾ ਦੇ ਵਿੱਚ ਸੱਤ ਸੌ ਪੰਜਾਹ ਨੇ ਮਾਰਕੀਟ ਬਣਾਈ ਸੀਗੀ।
ਇੱਕ ਹੋਰ ਗੱਲ ਦੱਸਣੀ ਚਾਹੁੰਦੇ ਆ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਟਰੈਕਟਰ,
ਹਾਂਜੀ ਹਾਂਜੀ, ਦੱਸੋ। ਹਾਂਜੀ, ਇੱਧਰ ਆ ਜਾਓ, ਇੱਧਰ ਸੂਰਜ ਪੈ ਰਿਹਾ। ਅੱਛਾ, ਹਾਂਜੀ,
ਦੋ ਹਜ਼ਾਰ ਅਠਾਰਾਂ ਮਾਡਲ ਆ ਟਰੈਕਟਰ, ਇਹਦੇ ਤੀਜੀ ਜੋੜੀ ਆਪਾਂ ਟਾਇਰਾਂ ਦੀ ਪਾਤੀ ਆ।
ਵੈਰੀ ਗੁੱਡ। ਤੀਜੀ ਡੋ ਜੋੜੀ ਪਾਤੀ ਆ।
ਹਾਂਜੀ, ਅਗਲੀ ਦੂਜੀ ਆ ਤੇ ਇਹ ਤੀਜੀ ਆ।
ਤੇ ਇਹ ਮਤਲਬ ਦੋ ਦੋ ਘਸਾ ਤੇ ਆ ਟਾਇਰ। ਬੜੀ
ਹਾਂਜੀ, ਤੇ ਨਾ ਤਾਂ ਕੋਈ ਇਹਦਾ ਇੰਜਨ ਦਾ ਕੰਮ ਕਰਾਇਆ, ਤੇ ਸਿਰਫ ਇੱਕ ਵਾਰੀ ਅਠਾਰਾਂ ਮਾਡਲ ਅਠਾਰਾਂ ਮਾਡਲ ਟਰੈਕਟਰ ਆ ਤੇ ਇੱਕ ਵਾਰੀ ਸਿਰਫ ਕਲੱਚ ਪਲੇਟ ਪਈ ਇਹਦੀ, ਨਾ ਕੋਈ ਇਹਦਾ ਬੈਰਿੰਗ ਪਾਇਆ, ਨਾ ਕੋਈ ਕੁਛ ਵੀ ਪਾਇਆ।
ਅੱਛਾ, ਬੜੀ ਵੱਡੀ ਗੱਲ ਆ। ਕਿੰਨੇ ਘੰਟੇ ਚੱਲ ਗਿਆ?
ਹਾਂਜੀ, ਇਹ ਮੈਨੂੰ ਲੱਗਦਾ ਚੱਲ ਗਿਆ ਪਝੱਤਰ ਤੋਂ ਪਝੱਤਰ ਸੌ ਤੋਂ ਉੱਤੇ ਹੀ ਚੱਲ ਗਿਆ ਇਹ।
ਪਝੱਤਰ ਸੌ ਘੰਟਾ ਚੱਲ ਗਿਆ ਤਕਰੀਬਨ, ਬਾਈ ਤੇਈ ਸੌ ਘੰਟਾ ਟਰੈਕਟਰ, ਪੱਚੀ ਸੌ ਵੀ ਕੀ ਚਲਾ ਦਿੰਦੇ ਆ ਬਾਕੀ ਨਹੀਂ ਤਾਂ ਬਾਈ ਤੇਈ ਸੌ ਘੰਟੇ ਟਰੈਕਟਰ ਦੇ ਟਾਇਰ ਪਿਛਲੇ ਚੱਲਦੇ ਜ਼ਿਆਦਾਤਰ।
ਹਾਂਜੀ
ਤੇ ਦੋ ਟਾਇਰ ਘਸਾ ਤੇ ਦੋ ਜੋੜੀਆਂ ਘਸਾ ਤੀਆਂ, ਤੀਜੀ ਜੋੜੀ ਆ, ਬੜੀ ਵੱਡੀ ਗੱਲ ਆ ਤੀਜੀ ਜੋੜੀ ਪਾਉਣੀ, ਉਹ ਵੀ ਮਤਲਬ ਕਿ ਪੰਜਾਂ ਪੰਜਾਂ ਛੇਆਂ ਸਾਲਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਚੱਲ ਵੀਰ, thank you, ਧੰਨਵਾਦ ਤੁਹਾਡਾ।
ਠੀਕ ਹੈ ਜੀ।
ਠੀਕ ਆ, ਲੱਗੇ ਰਹੋ ਦੱਬ ਕੇ ਮਿਹਨਤ ਕਰੋ। ਤੇ ਹਾਂਜੀ ਦੋਸਤੋ, ਆਪਾਂ ਮੱਕੀ ਬੀਜੀ ਸੀਗੀ ਤੇ ਇੱਧਰ ਆ ਰਹਿ ਗਏ ਦੋ ਤਿੰਨ ਗੇੜੇ, ਕਿਉਂਕਿ ਬੀਜ ਥੋੜ੍ਹਾ ਜਿਹਾ ਘੱਟ ਗਿਆ ਸੀਗਾ ਅੱਧਾ ਕੁ ਕਿੱਲੋ, ਤੇ ਹੁਣ ਬੀਜ ਲੈ ਕੇ ਆਂਦਾ ਘਰੋਂ, ਤੇ ਬੀਜ ਲਿਆ ਕੇ ਤੇ ਹੁਣ ਆਪਾਂ ਵੀ ਕੰਮ ਕਰਦੇ ਖਤਮ, ਫਿਰ ਇਹਦੇ ਆਪਾਂ ਬ ਸਿਰੇ ਸੁਰੇ ਬੰਨ੍ਹ ਕੇ ਉਦੋਂ ਬਾਅਦ ਇਹਨੂੰ ਆਪਾਂ ਪਾਣੀ ਲਾਵਾਂਗੇ, ਕਿਉਂਕਿ ਇਹਨੂੰ ਵੱਤਰ ਦੀ ਉਹਦੀ ਲੋੜ ਹੁੰਦੀ ਸਲਾਬ ਦੀ। ਤੇ ਬਾਕੀ ਆ ਵਿੱਚ ਵੇਹਣੇ ਪਏ ਆ, ਕੋਈ ਬੀਜ ਨੰਗਾ ਨਾ ਰਹਿ ਜੇ। ਤੇ ਬਾਕੀ ਦੋਸਤੋ, ਆਪਣੇ ਚੈਨਲ ਨੂੰ ਜਿਨ੍ਹਾਂ ਨੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਤੇ ਇੱਕ ਆਦੇ ਭਰਾ ਦੀ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਵਗੈਰਾ ਕਰਦਿਆ ਕਰੋ ਮੇਰਾ ਵੀਰ, ਕਿਉਂਕਿ ਆਪਾਂ ਸਹੀ ਜੈਨੂਅਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੋਈ ਆਪਾਂ ਕਦੀ ਫੇਕ ਵੀਡੀਓ ਨਹੀਂ ਬਣਾਈ, ਨਾ ਹੀ ਕਦੀ ਆਪਾਂ ਝੂਠ ਦੇ ਆਧਾਰ 'ਤੇ ਕਦੀ ਵੀਡੀਓ ਬਣਾਈ ਆ। ਆਪਾਂ ਇਹ ਨਹੀਂ ਚਾਹੁੰਦੇ ਸਾਡੇ ਕਰਕੇ ਕਿਸੇ ਜ਼ਿਮੀਂਦਾਰ ਭਰਾ ਦਾ ਨੁਕਸਾਨ ਹੋਵੇ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਔਲਖ, ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ।